ਆਕੜਖੋਰ ਆਕੜ ਆਕੜ ਵਿੱਚ ਆਪਣਾ ਹੀ ਨੁਕਸਾਨ ਕਰਾਈ ਜਾਂਦਾ ਹੈ। ਅਮਲੀ ਤੇ ਐਬੀ ਬੰਦਾ, ਅਮਲੀ ਤੇ ਐਬੀ ਬੰਦਾ ਐਬ ਕਰਕੇ ਹੀ ਆਪਣੇ ਘਰ ਨੂੰ ਲੁਟਾਈ ਜਾਂਦਾ ਹੈ। ਔਰਤ ਦੀ ਆਣ ਅੱਗੇ, ਔਰਤ ਦੀ ਆਣ ਅੱਗੇ ਗਹਿਣਾ ਵੀ ਕੋਈ ਚੀਜ਼ ਨਹੀਂ। ਅੱਜ ਕੱਲ੍ਹ ਤਾਂ ਆਦਰ ਬਜ਼ੁਰਗਾਂ ਦਾ ਕਰਨ ਦੀ ਵੀ ਕਈਆਂ ਨੂੰ ਤਮੀਜ਼ ਨਹੀਂ। ਅਪਮਾਨ ਕਰਾਉਣ ਦੀ ਆਦਤ, ਅਪਮਾਨ ਕਰਾਉਣ ਦੀ ਆਦਤ ਚਾਪਲੂਸੀ ਪਵਾ ਦਿੰਦੀ। ਔਖ ਆਪਣਿਆਂ ਦੀ, ਔਖ ਆਪਣਿਆਂ ਦੀ ਅੱਖਾਂ ਦੇ ਨਾਲ ਨਾਲ ਦਿਲ ਨੂੰ ਵੀ ਰੁਆ ਦਿੰਦੀ। ਅੰਨ੍ਹਾ ਆਸ਼ਿਕ, ਅੰਨ੍ਹਾ ਆਸ਼ਿਕ ਵਾਰਦਾਤ ਵੱਡੀ ਹੀ ਕਰਦਾ ਹੁੰਦਾ ਹੈ। ਆਖਰੀ ਆਸ ਤੱਕ, ਆਖਰੀ ਆਸ ਤੱਕ ਹੌਸਲੇ ਵਾਲਾ ਕਦੋਂ ਹਰਦਾ ਹੁੰਦਾ ਹੈ? ਆਖਰੀ ਆਸ ਤੱਕ ਹੌਸਲੇ ਵਾਲਾ ਕਦੋਂ ਹਰਦਾ ਹੁੰਦਾ ਹੈ?